ਸਾਰੇ ਭਗਤਾਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਮੈਂ ਗੁਰਪ੍ਰੀਤ ਵਿੱਕੀ।
ਮੈਂ ਜਸਪ੍ਰੀਤ ਜੱਸੀ।
ਭਗਤੋ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜੈ ਮਾਂ ਜੋਤ ਮੰਡਲੀ, ਖਾਲਸਾ ਸਕੂਲ ਰੋਡ, ਖੰਨਾ, ਉੱਥੇ 31ਵਾਂ ਜਾਗਰਣ ਕਰਵਾਇਆ ਜਾ ਰਿਹਾ ਹੈ ਤੇ ਆਪ ਸਭ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਗੁਣਗਾਨ ਕਰਨ ਮਾਤਾ ਦਾ ਮਕਸੂਦ ਅਲੀ ਜੀ ਆ ਰਹੇ ਨੇ ਤੇ ਸਾਡਾ ਛੋਟਾ ਭਰਾ ਲੱਕੀ ਧੀਮਾਨ ਜੀ, ਜਿਹੜੇ ਕਿ ਬਹੁਤ ਵਧੀਆ ਕਲਾਕਾਰ ਨੇ, ਤੇ ਅਸੀਂ ਵੀ ਉਹਨਾਂ ਨੂੰ ਦੇਖਣ ਵਾਸਤੇ ਆ ਰਹੇ ਹਾਂ ਤੇ ਮਾਤਾ ਦੇ ਦਰਸ਼ਨ ਕਰਨ ਵਾਸਤੇ ਆਵਾਂਗੇ ਤੇ ਤੁਸੀਂ ਵੀ ਆਇਓ।
ਲੱਕੀ ਧੀਮਾਨ।
ਜੈ ਮਾਤਾ ਦੀ।
ਜੈ ਮਾਤਾ ਦੀ।
ਅੱਧੀ ਮਾਂ ਨੂੰ ਘਰੇ ਬੁਲਾਇਆ ਏ, ਅੱਧੀ ਮਾਂ ਨੂੰ ਘਰੇ ਬੁਲਾਇਆ ਏ, ਉਹਦਾ ਸੁੰਦਰ ਭਵਨ ਸਜਾਇਆ ਏ, ਉਹਦਾ ਸੁੰਦਰ ਭਵਨ ਸਜਾਇਆ ਏ। ਮਾਂ ਨੂੰ ਘਰੇ ਬੁਲਾਇਆ ਏ, ਉਹਦਾ ਸੁੰਦਰ ਭਵਨ ਸਜਾਇਆ ਏ। ਪਹਿਲਾਂ ਆਪ ਕਰੇ ਸਮਾਨਾਇਆ ਏ, ਫਿਰ ਤੇਲ ਬੂਹੇ ਤੇ ਚੋਇਆ। ਸਭ ਦੇਣ ਵਧਾਈਆਂ, ਸਭ ਦੇਣ ਵਧਾਈਆਂ, ਦੇਣ ਵਧਾਈਆਂ, ਆਣ ਕੇ ਸਾਡੇ ਘਰ ਜਗਰ।